ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਘਰੇਲੂ ਬੈੜ ਦਿਖਾਉਣੀ ਆ, ਸੂਈ ਹੋਈ ਆ, ਰੇਟ ਡਿਟੇਲ ਸਾਰੀ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਆਪਣਾ ਪਿੰਡ ਉਗੋਕੇ ਵੀਰੇ, ਜ਼ਿਲ੍ਹਾ ਬਰਨਾਲਾ।
ਪਿੰਡ ਉਗੋਕੇ, ਜ਼ਿਲ੍ਹਾ ਬਰਨਾਲਾ
ਬਾਂਸਲ ਗੱਦਾ। ਹਾਂ, ਬਾਂਸਲ ਗੱਦਾ ਫੈਕਟਰੀ ਦਾ ਘਰ।
ਜੀ। ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
ਆਪਣਾ 7009093359।
70090 93309।
93359। 59 59।
ਦੁਬਾਰੇ ਬੋਲੋ ਨੰਬਰ ਸਾਰਾ।
7009093359।
93359।
ਹਾਂ,
ਜਿਹੜੀ ਵੀ ਆਪਾਂ ਬੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਹੈ ਜੀ ਇਹ?
ਇਹ ਪਹਿਲੇ ਸੂਏ ਵੀਰੇ।
ਪਹਿਲਾ ਸੂਆ। ਤੇ ਕਦੋਂ ਸੂਈ ਹੈ ਇਹ?
ਇਹਨੂੰ ਹੋ ਗਏ ਵੀਰੇ 2 ਦਿਨ ਹੋ ਗਏ, ਹੈਮਰ ਦੀ ਬੱਸੀ ਆ।
ਠੀਕ ਹੈ, ਹੈਮਰ ਦੀ ਆਪ ਆ, 2 ਦਿਨ ਹੋ ਗਏ ਅੱਜ ਸੂਈ ਨੂੰ, ਪਹਿਲਾ ਸੂਆ ਸੂਈ ਆ।
ਹਾਂ ਹਾਂ, ਪਹਿਲੇ ਸੂਏ।
ਘਰ ਦੀ ਜੰਮ ਪਲੀ ਆਪਣੀ।
ਹਾਂ, ਘਰ ਦੀ ਬੱਸੀ।
ਬੱਚਾ ਇਹਨੇ ਦੇਤਾ ਬੱਚਾ ਜੀ।
ਹਾਂ, ਬੱਸਾ।
ਦੁੱਧ ਕਿੰਨਾ ਕੁ ਹਾਜ਼ਰਾ ਹੁਣ?
ਦੁੱਧ ਵੀਰੇ ਹੋਊਗਾ 10 ਕਿਲੋ, 10 12 ਕਿਲੋ ਆ, ਬੌਲਾ ਵਾ।
ਅੱਛਾ, 11-12 ਕਿਲੋ ਤੋਂ ਸਟਾਰਟਿੰਗ ਹੋਈ ਆ।
ਹਾਂ, ਸਟਾਰਟ ਨਹੀਂ ਹੋਈ।
ਠੀਕ ਹੈ, ਅੰਦਾਜ਼ਾ ਦੁੱਧ ਕਿੰਨਾ ਕੁ ਪਾ ਦੂਗੀ?
ਅੰਦਾਜ਼ਾ ਵੀਰੇ ਪਾ ਲੂ 30 ਕੁ ਲੀਟਰ ਦੇ ਨੇੜੇ।
ਕਹਿਣ ਦਾ ਆਪਾਂ 25 ਲੀਟਰ ਮੰਨ ਕੇ ਲੈ ਲਿਆ ਬੰਦਾ।
ਹਾਂ ਹਾਂ, 25 30 ਲੀਟਰ ਦਾ
ਹਲੇ ਕਹਿਣ ਦਾ ਬਾ ਚੱਜ ਨਾਲ ਪ੍ਰੋਪਰ ਆਪਾਂ ਦੁੱਧ ਮਿਣਿਆ ਵੀ ਹੈ ਨਹੀਂ ਇਹਦਾ, ਹਨਾ?
ਨਹੀਂ ਮਿਲਿਆ ਨਹੀਂ ਵੀਰੇ ਹਜੇ।
ਤੇ ਜੀਰ ਜਪਾ ਓਕੇ ਆ।
ਹਾਂ, ਓਕੇ ਆ ਵੀਰੇ।
ਤੇ ਰੇਟ ਇਹਦਾ ਕੀ ਰਹੂਗਾ?
ਰੇਟ ਇਹਦਾ ਵੀਰੇ ਫੋਨ ਤੇ ਕਰ ਲਾਂਗੇ।
ਜਾਇਜ਼ ਹੀ ਹੋਊਗਾ।
ਹਾਂ, ਜਾਇਜ਼ ਹੀ ਹੋਊਗਾ ਵੀਰੇ।
ਤੇ ਚੋਣ ਚਵਾ ਧਾਰਾਂ ਦੀ ਕਿਵੇਂ ਆ?
ਚੋਣ ਵੀ ਇੱਕ ਨੰਬਰ ਆ ਵੀਰੇ।
ਤੋਰੀ ਬਾਹਰ ਨੂੰ। ਸੋ ਵੀਰੋ, ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਕੱਦ ਕਾਠ ਬਹੁਤ ਆ। ਹਾਲੇ 12-13 ਕਿਲੋ ਤੋਂ ਸ਼ੁਰੂ ਹੋਈ ਆ, ਕਿਉਂਕਿ ਪਰਸੋਂ ਹੀ ਸੂਈ ਆ, ਕੋਈ ਪ੍ਰੋਪਰ ਮਿਣਿਆ ਨਹੀਂ ਹਲੇ। ਬੱਚਾ ਵਗੈਰਾ ਡਕਾ ਕੇ ਵੀਰ 12-13 ਕਿਲੋ ਹੀ ਹਲੇ ਚੋਂਦੇ ਆ। ਰੇਟ ਇਹਦਾ ਫੋਨ ਤੇ ਹੋਊਗਾ। ਕਿਸੇ ਵੀ ਵੀਰ ਦੇ ਵੱਛੀ ਪਸੰਦ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਤੇ ਲੇਵਾ ਲੂਵਾ ਦੇਖੋ ਸੋਹਣਾ ਸਾਫ ਸੁਥਰਾ। ਇਹ ਆਪ ਆ ਗਈ ABS ਦੇ ਹੈਮਰ ਦੀ।
ਹੈਮਰ ਦੀ ਹੈ ਜੀ।
ਅੱਛਾ, ਹੈਮਰ ਦੀ ਆਪ ਆ ਕੇ ਬੱਚਾ ਦਿੱਤਾ ਮੇਲ ਗਾਫ ਇਹਨੇ ਬੱਚਾ, ਹਨਾ ਜੀ।
ਹਾਂ ਵੀਰੇ।
ਸੋ ਕੱਦ ਕਾਠ ਵਗੈਰਾ ਸੋਹਣਾ, ਬੈਠਦਾ ਸਾਫ ਸੁਥਰਾ। ਤੇ ਪਿੰਡ ਉਗੋਕੇ, ਜ਼ਿਲ੍ਹਾ ਬਰਨਾਲਾ। ਨੰਬਰ ਇੱਕ ਵਾਰੀ ਫੇਰ ਬੋਲ ਜੀ ਆਪਣਾ।
70090 ਵੀਰੇ,
70090
93359।
93359।
ਹਾਂ।
ਸੋ ਕੋਈ ਵੀ ਵੀਰ ਇਸ ਬੈੜ ਨੂੰ ਖਰੀਦਣ ਦਾ ਚਾਹਵਾਨ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਅਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ ਨਾਲ।